ਅਤੀ ਸਤਿਕਾਰਯੋਗ ਇਸ ਸੰਪਰਦਾ ਦੇ ਮੁਖੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ Bhindranwale ਮਹਾਂਪੁਰਖ। ਇਤਿਹਾਸ ਦੱਸਦਾ ਸ੍ਰੀ ਅੰਮ੍ਰਿਤਸਰ ਸਾਹਿਬ ਮੰਜੀ ਸਾਹਿਬ katha ਕਰਦੇ ਸਨ। ਹਰ ਸਾਲ ਹੀ ਸੰਪਰਦਾਈ ਮਹਾਂਪੁਰਖ ਉੱਥੇ ਜਾ ਕੇ katha ਕਰਦੇ। ਦਾਸ ਵੀ ਜਦੋਂ ਜਥੇ 'ਚ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ Bhindranwale ਮਹਾਂਪੁਰਖਾਂ ਦੇ ਨਾਲ ਪੜ੍ਹਦਾ ਸੀ, ਉਸ ਵੇਲੇ ਵੀ ਹਰ ਸਾਲ ਸੰਤ ਕਰਤਾਰ ਸਿੰਘ ਜੀ ਖਾਲਸਾ ਅੰਮ੍ਰਿਤਸਰ ਮੰਜੀ ਸਾਹਿਬ katha ਕਰਿਆ ਕਰਦੇ, ਕਿੰਨਾ ਕਿੰਨਾ ਚਿਰ ਰਿਹਾ ਕਰਦੇ ਸਨ। ਇਸੇ ਤਰ੍ਹਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਜਦੋਂ ਉੱਥੇ katha ਕਰਦੇ ਸਨ, ਇੱਕ ਉਸ ਵੇਲੇ ਆਤਮਾ ਰਾਮ ਜੋ ਸਹਿਜਧਾਰੀ ਸਿੱਖ ਸੀਗਾ, ਉਹਦੇ ਘਰ ਵਿੱਚ ਸੰਤਾਨ ਵੀ ਕੋਈ ਨਹੀਂ ਸੀ। ਬਹੁਤ ਅਮੀਰ ਸੀ, ਬਹੁਤ ਧਨਾਢ ਸੀਗਾ। ਉਹਨੇ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਖੋ, ਮੈਂ ਕੋਈ ਸੇਵਾ ਕਰਨੀ ਚਾਹੁੰਦਾ ਹਾਂ, ਪਰ ਮੇਰੇ ਘਰ ਦੇ ਅੰਦਰ ਕੋਈ ਸੰਤਾਨ ਨਹੀਂ ਹੈ, ਆਪ ਕਿਰਪਾ ਕਰੋ। ਇਤਿਹਾਸ ਦੱਸਦਾ, ਸੁਣਿਆ ਸਿਆਣੇ ਵਿਦਵਾਨਾਂ ਤੋਂ ਅਤੇ ਸੱਤੋ ਕੀ ਗਲੀ ਵਾਲੇ ਟੀਕਾ ਜੋ ਲਿਖਿਆ ਅਮੀਰ ਭੰਡਾਰ, ਉਹਦੀ ਦਸਵੀਂ ਪੋਥੀ ਦੇ ਵਿੱਚ ਵੀ ਜ਼ਿਕਰ ਕੀਤਾ ਸੰਤ ਗਿਆਨੀ ਕਿਰਪਾਲ ਸਿੰਘ ਜੀ ਨੇ ਟੀਕੇ ਦੀ ਦਸਵੀਂ ਪੋਥੀ ਦੇ ਅੰਦਰ ਵੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਉਸ ਨੂੰ ਆਤਮਾ ਰਾਮ ਜੀ ਨੂੰ ਕਿਹਾ ਵੀ ਚੰਗਾ ਜੇ ਤੂੰ ਸੇਵਾ ਕਰਦਾ ਹੈ, ਗੁਰੂ ਰਾਮਦਾਸ ਨੇ ਤੈਨੂੰ ਮਾਇਆ ਬਖਸ਼ਿਸ਼ ਕੀਤੀ ਆ, ਜਿਹੜੇ ਦੋ ਨਿਸ਼ਾਨ ਝੂਲਦੇ ਨੇ, ਸੋਨੇ ਦੀ ਸੇਵਾ ਕਰ, ਸੋਨੇ ਦੇ Nishan Sahib ਲਗਾ, ਸੋਨਾ ਲਗਾਵਣਾ ਕਰ ਨਿਸ਼ਾਨਾਂ ਦੇ ਉੱਤੇ, ਨਿਸ਼ਾਨ ਸਾਹਿਬਾਂ ਤੇ। ਫਿਰ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਉਸ ਆਤਮਾ ਰਾਮ ਨੇ ਜਿਹੜੇ ਆ ਦੋ ਨਿਸ਼ਾਨ ਸਾਹਿਬ ਸੁਨਹਿਰੀ ਝੂਲਦੇ ਨੇ ਨਾ Akal Takht Sahib ਦੇ ਸਨਮੁਖ ਝੰਡੇ ਬੂਟੇ ਸਥਾਨ ਦੇ ਉੱਤੇ, ਸੋਨੇ ਦੀ ਸੇਵਾ ਉਸ ਆਤਮਾ ਰਾਮ ਜੀ ਨੇ ਉਹ ਸੋਨੇ ਦੀ ਸੇਵਾ ਕੀਤੀ। ਸੋਨੇ ਦੀ ਸੇਵਾ ਕਰਨ ਤੋਂ ਬਾਅਦ ਤੇ ਫਿਰ ਉਸਨੇ ਮਹਾਂਪੁਰਖਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਖੋ, ਹੋਰ ਕਿਰਪਾ ਕਰੋ, ਦੱਸੋ ਕੋਈ ਹੁਕਮ, ਕਿਵੇਂ ਗੁਰੂ ਕੀ ਖੁਸ਼ੀ ਹੋਵੇ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਕਹਿਣ ਲੱਗੇ, ਆਤਮਾ ਰਾਮ, ਫਿਰ ਜੇ ਖੁਸ਼ੀ ਲੈਣੀ ਆ ਤਾਂ ਮੀਰ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼੍ਰੀ Akal Takht Sahib ਤੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਤੇ ਅੰਮ੍ਰਿਤ ਛਕ ਕੇ ਫਿਰ ਹੁਣ ਗੁਰੂ ਕਾ ਸਿੰਘ ਸਜਦਾ। ਜਦੋਂ ਕਹਿੰਦੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਕਿਹਾ ਵੀ ਸਿੰਘ ਸਜ, ਖੁਸ਼ੀਆਂ ਗੁਰੂ ਕੀਆਂ ਫੇਰ ਹੋਣਗੀਆਂ। ਤੇ ਆਤਮਾ ਰਾਮ ਨੇ ਅੱਗੋਂ ਸ਼ਰਤ ਰੱਖ ਦਿੱਤੀ, ਮਹਾਂਪੁਰਖੋ, ਮੈਂ ਸਿੰਘ ਸਜਣ ਲਈ ਤਿਆਰ ਹਾਂ, ਪਰ ਸ਼ਰਤ ਇਹ ਆ ਪੰਜ ਪਿਆਰਿਆਂ 'ਚ ਤੁਸੀਂ ਸ਼ਾਮਲ ਹੋਣਾ। ਉੱਥੇ ਦਸਵੀਂ ਪੋਥੀ 'ਚ ਵੀ ਜ਼ਿਕਰ ਹੈ। ਹੁਣ ਤੁਹਾਨੂੰ ਪਤਾ ਹੈ ਸ਼੍ਰੀ Akal Takht Sahib ਦੀ ਮਰਯਾਦਾ ਤੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਉਸ ਵੇਲੇ ਉਸ ਦੀ ਬੇਨਤੀ ਮੰਨ ਕੇ ਵੀ ਆਤਮਾ ਰਾਮ ਸਿੰਘ ਸਜੂਗਾ, ਕਹਿਣ ਲੱਗੇ, ਚੰਗਾ ਆਤਮਾ ਰਾਮ, ਜੇ ਤੂੰ ਸਿੰਘ ਸਜਣ ਲਈ ਮੇਰਾ ਕਿਹਾ ਮੰਨਿਆ ਨਾ, ਮੈਂ ਪੰਜ ਪਿਆਰਿਆਂ 'ਚ ਸ਼ਾਮਲ ਹੋਣ ਲਈ ਵੀ ਤਿਆਰ ਹਾਂ ਤੇ ਸ਼੍ਰੀ Akal Takht Sahib ਦੇ ਬਾਕੀ ਪੰਜ ਪਿਆਰੇ ਸ਼ਾਮਲ ਹੋਣਗੇ, ਮੈਂ ਇਹਨਾਂ ਦੇ ਨਾਲ ਸ਼ਾਮਲ ਹੋ ਕਰਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਪੰਜ ਪਿਆਰਿਆਂ 'ਚ ਸ਼ਾਮਲ ਹੋ ਕੇ ਤੈਨੂੰ ਅੰਮ੍ਰਿਤ ਛਕਾਵਾਂਗੇ। ਉੱਥੇ ਜ਼ਿਕਰ ਹੈ।
Sant Giani Gurbachan Singh Ji Khalsa ਜੀ ਆਪ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋਏ ਤੇ ਉਸ ਵੇਲੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਆਤਮਾ ਰਾਮ ਤੋਂ ਆਤਮਾ ਸਿੰਘ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਚੋਜੀ ਪ੍ਰੀਤਮ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਜੀ ਨੇ ਉਸ ਆਤਮਾ ਰਾਮ ਦੇ ਘਰ ਸੰਤਾਨ ਵੀ ਬਖਸ਼ਿਸ਼ ਕੀਤੀ। ਬੜੀਆਂ ਰਹਿਮਤਾਂ ਗੁਰੂ ਪਾਤਸ਼ਾਹ ਦੀਆਂ ਵਰਤੀਆਂ ਹਨ। ਇਸ ਵਾਸਤੇ ਗੁਰਸੰਗਤ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਹੋਰ ਵਿਸਥਾਰ ਦੇ ਵਿੱਚ ਇਤਿਹਾਸ ਦੇ ਵਿੱਚੋਂ ਬਹੁਤ ਸਾਰਾ Khalsa Panth ਦਾ ਜਦੋਂ ਇਤਿਹਾਸ ਪੜ੍ਹਦੇ ਹਾਂ, ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਬਹੁਤ ਵਿਸ਼ਾਲ ਰੂਪ ਵਿੱਚ ਜ਼ਿਕਰ ਆਉਂਦੇ ਨੇ ਸਿੰਘਾਂ ਦੀਆਂ ਕੁਰਬਾਨੀਆਂ ਦੇ ਰੋਹ ਵਿਚਾਰ।